ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਪੇਚਾਂ ਵਿੱਚੋਂ ਪੇਚਾਂ ਵਾਲੀ ਮੁਕਤਸਰ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ, ਕੱਪੜਾ ਫੁੱਲ ਵੈਲ। ਪਹਿਲਾਂ ਆਪਾਂ ਜਿਹੜੀ ਸਾਰੇ ਲੜਾਂ ਦੇ ਤਿੰਨ ਤਿੰਨ ਲੜ ਬਣਾਵਾਂਗੇ, ਜਿਵੇਂ ਕਿ ਤੁਹਾਨੂੰ ਵੀਡੀਓ ਦੇ ਨਾਲ ਦੀ ਨਾਲ ਦੇਖਿਓ ਜ਼ਰੂਰ, ਜਿੱਥੋਂ ਜਿੱਥੋਂ ਆਪਾਂ ਜਿਹੜੇ ਕੰਸੈਪਟ ਕਰਾਂਗੇ ਉਹਨਾਂ ਨੂੰ ਜ਼ਰੂਰ ਸਮਝਿਓ। ਕੋਈ ਵੀ ਪਾਰਟ ਸਕਿੱਪ ਨਾ ਕਰਿਓ, ਤਾਂ ਕਿ ਜੇ ਤੁਹਾਨੂੰ ਜਿਹੜਾ ਪਾਰਟ ਸਕਿੱਪ ਕਰੋਗੇ ਉੱਥੋਂ ਤੁਹਾਨੂੰ ਪੱਗ ਬੰਨ੍ਹਣ 'ਚ ਪ੍ਰੋਬਲਮ ਆਊ। ਜਦੋਂ ਤੁਸੀਂ ਪੱਗ ਬੰਨ੍ਹਦੇ ਹੁੰਦੇ ਹੋ ਤਾਂ ਸਾਡੀ ਵੀਡੀਓ ਨਾਲ ਚਲਾ ਲਿਆ ਕਰੋ, ਜਿਸ ਨਾਲ ਤੁਹਾਨੂੰ ਨਾਲ ਦੀ ਨਾਲ ਦੇਖ ਕੇ ਹੈਲਪ ਮਿਲੂਗੀ ਪੱਗ ਬੰਨ੍ਹਣ 'ਚ। ਜਿਹੜਾ ਆਪਾਂ ਨੇ ਪਹਿਲਾ ਲੜ ਲਗਾਉਣਾ, ਪਹਿਲਾ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਜਿਹੜੇ ਪਹਿਲੇ ਲੜ ਦੇ ਹੋਣਗੇ ਆਪਾਂ ਨੇ ਦੋ ਪੱਲੇ ਬਣਾ ਲੈਣੇ ਨੇ। ਦੋਨਾਂ ਪੱਲਿਆਂ ਨੂੰ ਦੋ ਪੱਲੇ ਬਣਾ ਕੇ ਆਪਾਂ ਨੇ ਪਹਿਲਾਂ ਉਹਨਾਂ ਦੀ ਲੈਂਥ ਇੱਕ ਲੈਂਥ ਇੱਕੋ ਜਿਹੀ ਰੱਖ ਕੇ ਉਹਨਾਂ ਦੇ ਜਿਹੜੇ ਉੱਪਰਲੇ ਪੇਚ ਵਿੱਚ ਬਾਜ ਫੇਰ ਕੇ ਆਪਾਂ ਨੇ ਉਸ ਨੂੰ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ। ਜਿਹੜਾ ਅਗਲਾ ਲੜ ਲਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਜਿਹੜੇ ਹੁਣ ਅਗਲਾ ਲੜ ਆ, ਇਹ 'ਚੋਂ ਆਪਾਂ ਨੇ ਤਿੰਨ ਲੜ ਬਣਾਉਣੇ ਨੇ। ਤਿੰਨ ਲੜ ਕਿਵੇਂ ਬਣਾਉਣੇ ਨੇ? ਪਹਿਲੇ ਜਿਹੜੇ ਦੋ ਲੜ ਬਣਾਉਣੇ ਹਨ ਆਪਾਂ ਨੇ, ਜਿਹੜਾ ਉੱਪਰਲਾ ਪੇਚ ਹੋਊਗਾ ਉਸ ਵਿੱਚੋਂ ਆਪਾਂ ਨੇ ਪਹਿਲੇ ਦੋ ਪੱਲੇ ਬਣਾ ਲੈਣੇ ਨੇ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਉਸ 'ਤੇ ਅੱਧ ਵਿੱਚੋਂ ਪਹਿਲਾਂ ਨੇ ਆਪਾਂ ਇੱਕ ਪੱਲਾ ਬਣਾ ਲੈਣਾ। ਜਿਹੜਾ ਦੂਜੇ ਲੜ ਦਾ ਜਿਹੜਾ ਥੱਲੜਾ ਉੱਤਲੇ ਪੇਚ ਦਾ ਜਿਹੜਾ ਥੱਲੜਾ ਪਾਸਾ ਵੱਜਦਾ ਹੋਊਗਾ, ਉਹਦਾ ਆਪਾਂ ਨੇ ਦੂਜਾ ਲੜ ਬਣਾ ਲੈਣਾ। ਉਸ ਤੋਂ ਬਾਅਦ ਜਿਹੜਾ ਥੱਲੜਾ ਪਾਸਾ ਹੋਊਗਾ ਉਹਦਾ ਆਪਾਂ ਤੀਜਾ ਲੜ ਬਣਾ ਕੇ ਆਪਾਂ ਨੇ ਨੋਕ ਕੋਲੋਂ ਇਕੱਠੇ ਕਰਕੇ ਆਪਣੇ ਪੇਚਾਂ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜੇ ਤੁਸੀਂ ਸਾਡੇ YouTube channel 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰੋ, ਜਿਸ ਨਾਲ ਕੀ ਹੋਊਗਾ, ਅਸੀਂ ਇਹੋ ਜਿਹੀਆਂ ਹੋਰ ਵੀਡੀਓ ਪੱਗਾਂ ਦੀ ਵੀਡੀਓ ਲੈ ਕੇ ਆਉਂਦੇ ਹੁੰਦੇ ਹਾਂ, ਤੁਹਾਡੇ ਤੱਕ ਪਹੁੰਚ ਸਕਣ। ਚੰਗੀ ਤਰ੍ਹਾਂ ਆਪਾਂ ਨੇ ਨੋਕ ਕੋਲੋਂ ਪ੍ਰੈਸ ਕਰਕੇ ਲੜਾਂ ਨੂੰ ਸੈੱਟ ਕਰਕੇ ਲਗਾਉਣਾ ਹੈ। ਪਹਿਲਾਂ ਆਪਾਂ ਉਹਨਾਂ ਦਾ ਫਾਸਲਾ ਇੱਕੋ ਜਿਹਾ ਰੱਖਾਂਗੇ। ਉਸ ਤੋਂ ਬਾਅਦ ਆਪਾਂ ਬਾਜ ਬਾਜ ਦੀ ਮਦਦ ਨਾਲ ਆਪਾਂ ਨੇ ਜਿਹੜੇ ਪੇਚ ਹੋਣਗੇ ਉਹਨਾਂ ਦਾ ਫਾਸਲਾ ਆਪਾਂ ਨੇ ਸੈੱਟ ਕਰਨਾ, ਮੋਟਾਈ ਸੈੱਟ ਕਰਨੀ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਆਪਾਂ ਨੇ ਇਕੱਲੇ ਇਕੱਲੇ ਬਾਜ ਵਿੱਚ ਇਕੱਲੇ ਇਕੱਲੇ ਪੇਚ ਵਿੱਚ ਬਾਜ ਫੇਰ ਕੇ ਆਪਾਂ ਨੇ ਪੇਚਾਂ ਨੂੰ ਸੈੱਟ ਕਰ ਲੈਣਾ ਹੈ, ਮੋਟਾਈ ਸੈੱਟ ਕਰ ਲੈਣੀ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਇਹ ਆਪਾਂ ਪੇਚਾਂ ਵਿੱਚੋਂ ਪੇਚਾਂ ਵਾਲੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਤੁਹਾਨੂੰ। ਉਸ ਤੋਂ ਬਾਅਦ ਆਪਾਂ ਪੇਚਾਂ ਵਿੱਚੋਂ ਪੇਚ ਕੱਢਣੇ ਸਿਖਾਵਾਂਗੇ, ਕਿਵੇਂ ਤੁਸੀਂ ਪੇਚਾਂ ਵਿੱਚੋਂ ਪੇਚਾਂ ਵਾਲੀ ਪੱਗ ਬੰਨ੍ਹ ਸਕਦੇ ਹੋ।
ਚੰਗੀ ਤਰ੍ਹਾਂ ਨੋਕ ਨੂੰ ਸੈੱਟ ਕਰਕੇ ਆਪਾਂ ਨੇ ਲੜਾਂ ਨੂੰ ਲਗਾ ਕੇ ਉਸ ਤੋਂ ਬਾਅਦ ਆਪਾਂ ਨੇ ਜਿਹੜੇ ਪੇਚਾਂ ਦੀ ਮੋਟਾਈ ਸੈੱਟ ਕਰਨੀ ਹੈ। ਤੁਸੀਂ ਆਪਣੇ ਹਿਸਾਬ ਨਾਲ ਮੋਟਾਈ ਸੈੱਟ ਕਰ ਸਕਦੇ ਹੋ, ਜਿਵੇਂ ਜਿੰਨੀ ਤੁਹਾਨੂੰ ਪਸੰਦ ਆ। ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਜਿਹੜੇ ਆਪਾਂ ਨੇ ਪੇਚ ਬਣਾਉਣੇ ਆ ਉਹ ਡੂੰਘੇ ਬਣਾਉਣੇ ਨੇ, ਜਿਸ ਨਾਲ ਕੀ ਹੋਏਗਾ ਆਪਣੇ ਜਿਹੜੇ ਪੇਚਾਂ ਦੀ ਇੱਕੋ ਜਿਹੀ ਬਣਾਉਣੇ ਨੇ ਡੂੰਘੇ, ਜਿਸ ਨਾਲ ਕੀ ਹੋਏਗਾ ਆਪਣੇ ਜਿਹੜੇ ਪੇਚਾਂ ਦੀ ਮੋਟਾਈ ਉਹ ਇੱਕੋ ਜਿਹੀ ਰਹੂ ਹੋਊਗੀ, ਕਿਸੇ ਦੀ ਘੱਟ ਜਾਂ ਵੱਧ ਨਹੀਂ ਹੋਊਗੀ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਣੇ ਪੇਚਾਂ ਨੂੰ ਸੈੱਟ ਕਰਕੇ ਲਗਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ ਹੈ, ਪੁਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ। ਜਿਹੜੇ ਆਪਾਂ ਨੇ ਤਿੰਨ ਲੜ ਬਣਾਉਣੇ ਆ, ਜਿਹੜੇ ਪਹਿਲੇ ਦੋ ਲੜ ਹੋਣਗੇ ਉਹ ਆਪਾਂ ਨੇ ਉੱਪਰਲੇ ਪੱਲੇ ਵਿੱਚੋਂ ਬਣਾਉਣੇ ਨੇ, ਜਿਹੜਾ ਤੀਸਰਾ ਲੜ ਹੋਊਗਾ ਉਹ ਆਪਾਂ ਨੇ ਥੱਲੜੇ ਪੱਲੇ ਵਿੱਚੋਂ ਬਣਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਪਹਿਲਾਂ ਆਪਾਂ ਨੇ ਜਿਹੜਾ ਉੱਪਰਲੇ ਪੇਚ ਨੂੰ ਹਾਫ ਤੋਂ ਫੋਲਡ ਕਰਨਾ ਹੈ। ਹਾਫ ਤੋਂ ਫੋਲਡ ਕਰਨ ਤੋਂ ਬਾਅਦ ਜਿਹੜਾ ਇੱਕ ਪੇਚ ਬਣਾ ਕੇ ਜਿਹੜਾ ਉਸ ਤੋਂ ਥੱਲੜਾ ਪੱਲਾ ਬਚਦਾ ਹੋਏਗਾ ਉੱਥੋਂ ਦਾ ਆਪਾਂ ਨੇ ਦੂਸਰਾ ਪੇਚ ਬਣਾ ਕੇ ਜਿਹੜਾ ਥੱਲੜਾ ਪੱਲਾ ਹੋਊਗਾ ਉਹਦਾ ਤੀਜਾ ਪੇਚ ਬਣਾ ਕੇ ਆਪਾਂ ਨੇ ਨੋਕ ਨੂੰ ਸੈੱਟ ਕਰਕੇ ਲੜਾਂ ਨੂੰ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਕੋਈ ਵੀ ਪਾਰਟ ਸਕਿੱਪ ਨਾ ਕਰਿਓ। ਨੋਕ ਨੂੰ ਆਪਣੇ ਲੜਾਂ ਨੂੰ ਇੱਕੋ ਜਿਹਾ ਸੈੱਟ ਕਰਕੇ ਆਪਣੇ ਉੱਪਰੋਂ ਦੱਬ ਕੇ ਸੈੱਟ ਕਰਕੇ ਲਗਾਉਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਾਂ ਨੇ ਪਹਿਲਾਂ ਫਾਸਲਾ ਇੱਕ ਲੜਾਂ ਦਾ ਇੱਕੋ ਜਿਹਾ ਰੱਖਣਾ ਹੈ। ਲੜਾਂ ਦਾ ਫਾਸਲਾ ਇੱਕੋ ਹੀ ਰੱਖਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨੇ ਕਰਨਾ ਹੈ ਬਾਜ ਜਾਂ ਬਾਜ ਦੀ ਮਦਦ ਨਾਲ ਆਪਣੇ ਜਿਹੜੇ ਪੇਚਾਂ ਦਾ ਫਾਸਲਾ ਇੱਕੋ ਜਿਹਾ ਰੱਖਣਾ, ਮੋਟਾਈ ਇੱਕੋ ਜਿਹੀ ਰੱਖਣੀ ਹੈ। ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ, ਕੋਈ ਵੀ ਪਾਰਟ ਸਕਿੱਪ ਨਹੀਂ ਕਰਨਾ। ਜਿਹੜੀਆਂ ਆਪਾਂ ਵਿੱਚ ਬੋਲ ਕੇ ਦੱਸ ਰਿਹਾ ਉਹ ਗੱਲਾਂ ਨੂੰ ਜ਼ਰੂਰ ਚੰਗੀ ਤਰ੍ਹਾਂ ਜ਼ਰੂਰ ਸੁਣਨਾ, ਉਹ ਤੁਹਾਡੇ ਲਈ ਹੈਲਪਫੁਲ ਹੋਣਗੀਆਂ। ਚੰਗੀ ਤਰ੍ਹਾਂ ਆਪਾਂ ਨੇ ਲੜਾਂ ਦਾ ਫਾਸਲਾ ਇੱਕੋ ਜਿਹਾ, ਮੋਟਾਈ ਇੱਕੋ ਜਿਹੀ ਰੱਖ ਲੈਣੀ ਹੈ। ਇੱਕ ਗੱਲ ਦਾ ਆਪਾਂ ਨੇ ਖਾਸ ਧਿਆਨ ਜ਼ਰੂਰ ਧਿਆਨ ਰੱਖਣਾ ਹੈ, ਜਿਹੜੇ ਆਪਣੇ ਨੋਕ ਕੋਲੋਂ ਪੇਚ ਹੋਣਗੇ ਉਹਨਾਂ ਨੂੰ ਆਪਾਂ ਬਰਾਬਰ ਰੱਖਣਾ, ਇੱਕੋ ਇੱਕੋ ਜਗ੍ਹਾ ਤੋਂ ਜਿਹੜੇ ਪੇਚ ਆਉਣਗੇ, ਜਿਸ ਨਾਲ ਆਪਣੀ ਜਿਹੜੀ ਪੱਗ ਹੋਊਗੀ ਉਹ ਸੋਹਣੀ ਲੱਗੂਗੀ ਦੇਖਣ ਨੂੰ।
ਜਿਹੜਾ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਜਿਹੜਾ ਆਪਾਂ ਨੇ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਜਿਹੜੇ ਜਿਵੇਂ ਤੁਹਾਨੂੰ ਦੱਸਿਆ, ਜਿਹੜੇ ਆਪਾਂ ਨੇ ਪਹਿਲੇ ਦੋ ਲੜ ਬਣਾਉਣੇ ਉਹ ਜਿਹੜਾ ਉੱਪਰਲਾ ਪੇਚ ਹੋਊਗਾ ਉਸ ਦੇ ਵਿੱਚੋਂ ਦੋ ਲੜ ਬਣਾ ਲੈਣੇ ਨੇ। ਜਿਹੜਾ ਬਾ ਜਿਹੜਾ ਥੱਲੜਾ ਪੇਚ ਹੋਊਗਾ ਉਸ ਉਸ ਦੇ ਆਪਾਂ ਇੱਕ ਪੇਚ ਬਣਾ ਕੇ ਜਿਹੜੇ ਤਿੰਨ ਪੇਚ ਕੰਪਲੀਟ ਕਰਕੇ ਆਪਣੇ ਨੋਕ ਨੂੰ ਸੈੱਟ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖੋਗੇ। ਜਿਵੇਂ ਕਿ ਆਪਾਂ ਨੇ ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ, ਜਿਵੇਂ ਆਪਾਂ ਨੇ ਉੱਪਰਲੇ ਪੇਚ ਵਿੱਚੋਂ ਦੋ ਲੜ ਕੰਪਲੀਟ ਕਰ ਲਏ। ਦੋ ਲੜ ਕੰਪਲੀਟ ਕਰਨ ਤੋਂ ਬਾਅਦ ਜਿਹੜਾ ਥੱਲੜਾ ਪੇਚ ਬਚਦਾ ਹੋਊਗਾ, ਉਹਦਾ ਆਪਾਂ ਨੇ ਤੀਜਾ ਪੇਚ ਬਣਾ ਕੇ ਨੋਕ ਨੂੰ ਸੈੱਟ ਕਰਕੇ ਉੱਤੋਂ ਦੱਬ ਕੇ ਬੈਕ ਤੱਕ ਆਪਾਂ ਨੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤਾਂ ਕਿ ਤੁਸੀਂ ਕੋਈ ਵੀ ਪਾਰਟ ਸਕਿੱਪ ਨਾ ਕਰੋ। ਜਿਹੜੀਆਂ ਗੱਲਾਂ ਅਸੀਂ ਵੀਡੀਓ ਵਿੱਚ ਦੱਸਦੇ ਹਾਂ, ਉਹਨਾਂ ਗੱਲਾਂ ਨੂੰ ਧਿਆਨ ਨਾਲ ਜ਼ਰੂਰ ਸੁਣਿਓ, ਉਹ ਤੁਹਾਡੇ ਲਈ ਹੈਲਪਫੁਲ ਹੋਣਗੀਆਂ। ਨੋਕ ਨੂੰ ਇਕੱਠੇ ਕਰਕੇ ਆਪਣੇ ਪੇਚਾਂ ਨੂੰ ਸੈੱਟ ਕਰਨ ਤੋਂ ਬਾਅਦ ਜਿਹੜਾ ਬਾਜ ਦੀ ਮਦਦ ਨਾਲ ਆਪਣੇ ਪੇਚਾਂ ਦੀ ਸਫਾਈ ਕਰ ਲੈਣੀ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਜਿਹੜੇ ਆਪਣੇ ਨੋਕ ਨੂੰ ਪੇਚ ਹੋਣਗੇ ਉਹਨਾਂ ਨੂੰ ਆਪਾਂ ਨੇ ਇੱਕੋ ਜਿਹਾ ਰੱਖਣਾ ਹੈ। ਚੰਗੀ ਤਰ੍ਹਾਂ ਬਾਜ ਦੀ ਮਦਦ ਨਾਲ ਆਪਣੇ ਜਿਹੜੇ ਪੇਚਾਂ ਦਾ ਫਾਸਲਾ ਹੋਊਗਾ ਉਹਨਾਂ ਨੂੰ ਸੈੱਟ ਕਰ ਲੈਣਾ ਹੈ। ਇੱਕ ਜਿਹੜੇ ਆਪਣੇ ਪੇਚਾਂ ਦਾ ਫਾਸਲਾ ਰੱਖਣਾ ਹੈ ਉਹਨੂੰ ਆਪਾਂ ਬਰਾਬਰ ਰੱਖਣਾ ਹੈ, ਮੋਟਾਈ ਬਰਾਬਰ ਰੱਖਣੀ ਹੈ। ਜਿਹੜੇ ਆਪਾਂ ਨੇ ਉੱਪਰਲੇ ਪੇਚਾਂ ਦੀ ਸਫਾਈ ਵੀ ਨਾਲ ਦੀ ਨਾਲ ਕਰਨੀ ਹੈ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਲੜ ਨੂੰ ਚੰਗੀ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਸੀ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਹ ਆਪਾਂ ਨੇ ਥੱਲੇ ਰੱਖਣਾ ਹਮੇਸ਼ਾ, ਜਿਹੜਾ ਬੰਦ ਪਾਸਾ ਉਹ ਉੱਪਰ ਰੱਖਣਾ। ਜਿਹੜੇ ਪਹਿਲੇ ਦੋ ਆਪਾਂ ਨੇ ਲੜ ਬਣਾਉਣੇ ਆ, ਜਿਹੜਾ ਉੱਪਰਲਾ ਲੜ ਹੋਊਗਾ ਉਸ ਦੇ ਵਿੱਚੋਂ ਆਪਾਂ ਨੇ ਪਹਿਲੇ ਦੋ ਲੜ ਕੱਢ ਲੈਣੇ ਨੇ, ਬਣਾ ਲੈਣੇ ਨੇ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਬਾਕੀ ਥੱਲੜਾ ਬਚਦਾ ਪਾਸਾ ਹੋਊਗਾ ਉਹਦਾ ਆਪਾਂ ਨੇ ਇੱਕ ਲੜ ਬਣਾ ਕੇ ਤਿੰਨ ਲੜ ਕੰਪਲੀਟ ਕਰਕੇ ਆਪਣੇ ਲੜ ਕੰਪਲੀਟ ਕਰਕੇ ਲਗਾ ਦੇਣੇ ਨੇ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ।
ਜਿਨ੍ਹਾਂ ਵੀਰਾਂ ਨੂੰ ਇਹ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਹੈ, ਉਹਨਾਂ ਵੀਰਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਜਿਸ ਨਾਲ ਕੀ ਹੋਊਗਾ, ਉਹ ਆਪਣੀ ਇਹ ਵੀਡੀਓ ਨੂੰ ਦੇਖ ਕੇ ਆਪਣੀ ਪੱਗ ਦਾ ਸੋਲੂਸ਼ਨ ਕਰ ਸਕਦੇ ਨੇ। ਜੇ ਤੁਸੀਂ ਹੋਰ ਵੀ ਕਿਸੇ ਟਾਈਪ ਦਾ ਪੱਗ ਬੰਨ੍ਹਣ 'ਚ ਤੁਹਾਨੂੰ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸ ਸਕਦੇ ਹੋ, ਅਸੀਂ ਨੈਕਸਟ ਵੀਡੀਓ ਉਹੀ ਪੱਗ ਦੇ ਉੱਤੇ ਲੈ ਕੇ ਆਵਾਂਗੇ। ਪੇਚਾਂ ਨੂੰ ਆਪਾਂ ਤਿੰਨੇ ਪੇਚਾਂ ਨੂੰ ਇਕੱਠੇ ਕਰਕੇ, ਇੱਕ ਨੋਕ ਨੂੰ ਇਕੱਠੇ ਕਰਕੇ ਆਪਾਂ ਨੇ ਨੋਕ ਨੂੰ ਇਕੱਠੇ ਕਰਕੇ ਆਪਾਂ ਨੇ ਇਕੱਠੇ ਕਰਨ ਤੋਂ ਬਾਅਦ ਆਪਾਂ ਨੇ ਜਿਹੜਾ ਉਹਨਾਂ ਦੇ ਵਿੱਚ ਬਾਜ ਫਿਰ ਕੇ ਉਹਨਾਂ ਦਾ ਫਾਸਲਾ ਮੋਟਾਈ ਸੈੱਟ ਕਰ ਲੈਣੀ ਹੈ, ਜਿਵੇਂ ਵੀਡੀਓ ਵਿੱਚ ਦੇਖ ਰਹੇ ਹੋ। ਸਾਰੇ ਫਾਸ ਪੇਚਾਂ ਦਾ ਫਾਸਲਾ ਆਪਾਂ ਨੇ ਇੱਕੋ ਜਿਹਾ ਰੱਖਣਾ ਹੈ। ਨੋਕ ਨੂੰ ਆਪਣੇ ਜਿਹੜੇ ਪੇਚਾਂ ਦਾ ਫਾਸਲਾ ਬਰਾਬਰ ਰੱਖਣਾ ਹੈ, ਪੇਚਾਂ ਨੂੰ ਬਰਾਬਰ ਰੱਖਣਾ ਹੈ। ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਇਹ ਲੜ ਆਪਾਂ ਸਿੰਗਲ ਲਗਾਵਾਂਗੇ। ਇਹ ਲੜ ਆਪਾਂ ਨੇ ਸਿੰਗਲ ਇਸ ਕਰਕੇ ਲਗਾਇਆ ਸੀ, ਜਿਹੜਾ ਆਪਣੀ ਪੱਗ ਦਾ ਪੱਗ ਦਾ ਜਿਹੜਾ ਇੱਥੇ ਆ ਕੇ ਆਪਣੀ ਪੱਗ ਦਾ ਕੱਪੜਾ ਜਿਹੜਾ ਪਤਲਾ ਹੋ ਜਾਂਦਾ ਹੈ, ਤਾਂ ਕਰਕੇ ਇਹ ਲੜ ਆਪਾਂ ਸਿੰਗਲ ਲਗਾਵਾਂਗੇ। ਤੁਸੀਂ ਡਬਲ ਵੀ ਲਗਾ ਸਕਦੇ ਹੋ। ਜਿਵੇਂ ਤੁਹਾਡੀ ਕਈ ਵਾਰ ਜਿਹੜੀ ਰੂਬੀਆ ਪੱਗ ਬੰਨ੍ਹਦੇ ਨੇ, ਉਹ ਉਹਨਾਂ ਦੇ ਜਿਹੜੇ ਪੇ ਰੂਬੀਆ ਪੱਗ ਦੇ ਪੇਚ ਜਿਹੜੇ ਮੋਟੇ ਬਣਨਗੇ। ਇਹ ਆਪਾਂ ਨੇ ਫੁੱਲ ਵੈਲ ਪੱਗ ਬੰਨ੍ਹੀ ਹੈ, ਇਸ ਕਰਕੇ ਪੱਗ ਦੇ ਪੇਚ ਥੋੜ੍ਹੇ ਪਤਲੇ ਨੇ। ਜਿਹੜੇ ਪੱਗ ਰੂਬੀਆ ਪੱਗ ਬੰਨ੍ਹ ਜਿਹੜੇ ਲੋਕ ਰੂਬੀਆ ਪੱਗ ਬੰਨ੍ਹਦੇ ਨੇ, ਉਹ ਰੂਬੀਆ ਪੱਗ ਹੀ ਬੰਨ੍ਹਣ, ਜਿਹੜੇ ਫੁੱਲ ਵੈਲ ਬੰਨ੍ਹਦੇ ਨੇ, ਉਹ ਫੁੱਲ ਵੈਲ ਹੀ ਬੰਨ੍ਹਣ। ਉਹ ਆਪਣੀ ਇਹ ਵੀਡੀਓ ਨੂੰ ਦੇਖ ਕੇ ਆਪਣੀ ਪੱਗ ਚੇਂਜ ਨਾ ਕਰਨ। ਕਈ ਵੀਰ ਕੀ ਕਰਦੇ ਨੇ, ਫੁੱਲ ਵੈਲ ਦੀ ਪੱਗ ਦੀ ਵੀਡੀਓ ਦੇਖ ਕੇ ਆਪਣੀ ਪੱਗ ਚੇਂਜ ਕਰ ਦਿੰਦੇ ਨੇ, ਉਹਨਾਂ ਦਾ ਹੱਥ ਹੱਥ ਹਿੱਲ ਜਾਂਦਾ। ਇਸ ਕਰਕੇ ਉਹ ਆਪਣੀ ਪੱਗ ਦਾ ਕੱਪੜਾ ਉਹੀ ਰੱਖਣ, ਬਸ ਜਿਹੜੇ ਪੇਚ ਬਣਾਉਣ ਦਾ ਢੰਗ ਸਿੱਖ ਲੈਣ। ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ, ਜਿਹੜਾ ਆਪਾਂ ਨੇ ਲੜ ਲਗਾਇਆ ਉਹਦਾ ਉਸਦੀ ਮੋਟਾਈ ਸੈੱਟ ਕਰਕੇ ਆਪਾਂ ਨੇ ਸਫਾਈ ਕਰਕੇ ਆਪਾਂ ਨੇ ਲੜ ਨੂੰ ਲਗਾ ਲੈਣਾ ਹੈ।
ਚੰਗੀ ਤਰ੍ਹਾਂ ਆਪਾਂ ਨੇ ਆਪਣੀ ਪੱਗ ਦੀ ਸੈਟਿੰਗ ਕਰ ਲੈਣੀ ਹੈ। ਉੱਪਰਲੇ ਪੇਚਾਂ ਦੀ ਸਫਾਈ ਕਰ ਲੈਣੀ ਹੈ। ਚੰਗੀ ਤਰ੍ਹਾਂ ਆਪਣੇ ਆਪਣੇ ਜਿਹੜੇ ਲੜ ਬਣਾਏ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਬੈਕ ਤੋਂ ਬੈਕ ਤੱਕ ਸਾਫ਼ ਕਰ ਲੈਣਾ ਅਤੇ ਪੇਚਾਂ ਦੀ ਮੋਟਾਈ ਇੱਕੋ ਜਿਹੀ ਕਰ ਲੈਣੀ ਹੈ, ਫਾਸਲਾ ਬਰਾਬਰ ਕਰ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਣੇ ਆਪਣੀ ਪੱਗ ਦੀ ਸ਼ੇਪ ਸੈੱਟ ਕਰ ਲੈਣੀ ਹੈ। ਜਿਹੜੀ ਆਪਾਂ ਨੇ ਆਪਣੇ ਪੇਚਾਂ ਵਿੱਚੋਂ ਪੇਚਾਂ ਵਾਲੀ ਪੱਗ ਬਣਾਉਣੀ ਹੈ, ਉਸਦਾ ਉਸ ਉਸ ਨੂੰ ਆਪਾਂ ਜਿਹੜੇ ਪੇਚ ਬਣਾਉਣੇ ਹਨ, ਪਹਿਲਾਂ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਤੀਸਰਾ ਲੜ ਹੋਊਗਾ ਉਸ ਨੂੰ ਚੱਕ ਕੇ ਜਿਹੜੇ ਜਿਹੜਾ ਦੂਸਰਾ ਲੜ ਹੋਊਗਾ ਉਸ ਨੂੰ ਚੱਕ ਕੇ ਆਪਣੇ ਦੂਸਰੇ ਲੜ ਵਿੱਚ ਦੇ ਦੇਣਾ ਹੈ। ਜਿਹੜਾ ਉਸ ਤੋਂ ਬਾਅਦ ਉਤਲਾ ਲੜ ਹੋਊਗਾ ਉਹਨੂੰ ਚੱਕ ਕੇ ਉਸ ਤੋਂ ਬਾਅਦ ਉਤਲੇ ਲੜ ਦੇ ਵਿੱਚ ਦੇ ਦੇਣਾ ਹੈ ਬਾਜ ਦੀ ਮਦਦ ਨਾਲ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਜਿਹੜਾ ਜਿਹੜਾ ਉਸ ਤੋਂ ਅਗਲਾ ਲੜ ਹੋਊਗਾ ਉਸ ਨੂੰ ਉਸ ਤੋਂ ਅਗਲੇ ਲੜ ਦੇ ਵਿੱਚ ਦੇ ਦੇਣਾ ਹੈ। ਇਸੇ ਤਰ੍ਹਾਂ ਆਪਾਂ ਨੇ ਜਿਹੜੇ ਪੇਚਾਂ ਵਿੱਚੋਂ ਪੇਚ ਬਣਾਉਣੇ ਹਨ। ਚੰਗੀ ਤਰ੍ਹਾਂ ਆਪਾਂ ਨੇ ਜਿਹੜਾ ਉਸ ਤੋਂ ਥੱਲੇ ਲੜ ਹੋਊਗਾ ਉਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਉਸਦੇ ਅੰਦਰ ਕਰ ਦੇਣਾ ਹੈ ਤਾਂ ਕਿ ਉਹ ਬਾਹਰ ਨਾ ਆਵੇ, ਪੇਚਾਂ ਵਿੱਚੋਂ ਪੇਚ ਜਿਹੜੇ ਆਪਣੇ ਬਣ ਜਾਣ। ਇਸੇ ਤਰ੍ਹਾਂ ਆਪਾਂ ਨੇ ਇੱਕ ਲੜ ਛੱਡ ਕੇ ਜਿਹੜਾ ਦੂਸਰਾ ਲੜ ਹੋਊਗਾ ਉਸ ਨੂੰ ਦੂਸਰੇ ਲੜ ਦੇ ਵਿੱਚ ਉੱਪਰਲੇ ਲੜ ਵਿੱਚ ਦੇ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ ਤੁਸੀਂ।
ਉਸ ਤੋਂ ਬਾਅਦ ਜਿਹੜੇ ਆਪਾਂ ਨੇ ਜਿਹੜਾ ਆਪਾਂ ਨੇ ਉਸ ਤੋਂ ਜਿਸ 'ਤੇ ਜਿਹੜੇ ਲੜ ਦੇ ਵਿੱਚ ਆਪਾਂ ਨੇ ਲੜ ਨੂੰ ਦਿੱਤਾ ਸੀ, ਉਸ ਲੜ ਨੂੰ ਆਪਾਂ ਨੇ ਦੂਸਰੇ ਲੜ ਦੇ ਵਿੱਚ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਜਿਵੇਂ ਕਿ ਆਪਾਂ ਨੇ ਤੀਜੇ ਲੜ ਦੇ ਵਿੱਚ ਪਹਿ ਦੂਜਾ ਲੜ ਦਿੱਤਾ ਸੀ, ਹੁਣ ਆਪਾਂ ਜਿਹੜਾ ਤੀਜਾ ਲੜ ਹੋਊਗਾ ਉਸਨੂੰ ਚੱਕ ਕੇ ਆਪਾਂ ਨੇ ਚੌਥੇ ਲੜ ਵਿੱਚ ਦੇ ਦੇਣਾ ਹੈ। ਉਸੇ ਤਰ੍ਹਾਂ ਆਪਾਂ ਨੇ ਉਸ ਤੋਂ ਉੱਥੋਂ ਇੱਕ ਇੱਕ ਲੜ ਛੱਡ ਕੇ ਆਪਾਂ ਨੇ ਲੜ ਨੂੰ ਵਿੱਚ ਦੇਈ ਜਾਣਾ ਹੈ, ਜਿਸ ਨਾਲ ਕਿ ਆਪਣੇ ਪੇਚਾਂ ਵਿੱਚੋਂ ਪੇਚਾਂ ਵਾਲੀ ਪੱਗ ਬਣ ਜੂਗੀ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਉਹ ਲੜ ਨੂੰ ਚੱਕ ਕੇ ਉਸਦੇ ਲੜ ਵਿੱਚ ਦੇ ਦੇਣਾ, ਇੱਕ ਲੜ ਨੂੰ ਛੱਡ ਕੇ ਦੂਜਾ ਲੜ ਉਸਦੇ ਵਿੱਚ ਦੇ ਦੇਣਾ ਹੈ। ਜਿਹੜਾ ਉਸ ਤੋਂ ਉੱਪਰਲਾ ਲੜ ਹੋਊਗਾ ਉਸਨੂੰ ਉਸਨੂੰ ਖਿੱਚ ਕੇ, ਜਿਹੜਾ ਇੱਕ ਲੜ ਛੱਡ ਕੇ ਉਸ ਤੋਂ ਉੱਪਰਲਾ ਲੜ ਹੋਊਗਾ ਉਸਨੂੰ ਖਿੱਚ ਕੇ ਥੱਲੇ ਕਰ ਲੈਣਾ ਹੈ। ਜਿਹੜਾ ਥੱਲੇ ਵਾਲਾ ਹੋਊਗਾ ਉਸਨੂੰ ਉਸਦੇ ਵਿੱਚ ਦੇ ਦੇਣਾ ਹੈ, ਉਹਨੂੰ ਉਹਦੇ ਵਿੱਚ ਦੇ ਦੇਣਾ ਹੈ। ਜਿਹੜਾ ਅਗਲਾ ਲੜ ਆ ਉਸੇ ਫੇਰ ਉਹੀ ਤਰ੍ਹਾਂ ਉਸੇ ਤਰ੍ਹਾਂ ਉਸਨੂੰ ਖਿੱਚ ਕੇ ਥੱਲੇ ਕਰ ਲੈਣਾ ਹੈ। ਜੇ ਜਿਹੜਾ ਉਦੋਂ ਥੱਲੇ ਵਾਲਾ ਲੜ ਹੋਊਗਾ ਉਹਨੂੰ ਉਹਦੇ ਥੱਲੇ ਦੇ ਦੇਣਾ ਹੈ। ਇਸ ਨਾਲ ਜਿਹੜੇ ਆਪਣੇ ਪੇਚਾਂ ਵਿੱਚੋਂ ਪੇਚਾਂ ਵਾਲੀ ਪੱਗ ਬਣ ਜਾਊਗੀ। ਇਸੇ ਤਰ੍ਹਾਂ ਆਪਾਂ ਨੇ ਸਾਰੇ ਪੇਚਾਂ ਦਾ ਕਰ ਲੈਣਾ, ਇੱਕ ਪੇਚ ਛੱਡ ਕੇ ਦੂਜੇ ਪੇਚ ਨੂੰ ਥੱਲੇ ਖਿੱਚ ਕੇ ਆਪਣੇ ਜਿਹੜਾ ਉਸ ਤੋਂ ਥੱਲੜਾ ਪੱਲਾ ਹੋਊਗਾ ਉਸਨੂੰ ਉਸੇ ਥੱਲੇ ਦੇ ਦੇਣਾ ਹੈ, ਜਿਸ ਨਾਲ ਜਿਹੜੀ ਆਪਣੀ ਪੇਚਾਂ ਵਿੱਚੋਂ ਪੇਚਾਂ ਵਾਲੀ ਪੱਗ ਬੰਨ੍ਹ ਕੇ ਤਿਆਰ ਹੋਊਗੀ। ਚੰਗੀ ਤਰ੍ਹਾਂ ਆਪਾਂ ਨੇ ਜਿਹੜੇ ਪੇਚਾਂ ਵਿੱਚੋਂ ਪੇਚ ਕੱਢੇ ਹਨ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਨੇ ਲਗਾਉਣਾ ਹੈ। ਜਿਹੜਾ ਉਸ ਤੋਂ ਬਾਅਦ ਆਪਾਂ ਨੇ ਜਿਹੜਾ ਥੱਲੜਾ ਲੜ ਖਿੱਚਿਆ ਸੀ ਉਸ ਨੂੰ ਖਿੱਚ ਕੇ ਥੱਲੇ ਕਰ ਦੇਣਾ ਹੈ। ਜਿਹੜਾ ਆਪਾਂ ਨੇ ਪਹਿਲਾਂ ਲੜ ਉੱਤੋਂ ਖਿੱਚਿਆ ਸੀ ਉਸ ਤੋਂ ਉਸ ਨੂੰ ਥੱਲੇ ਕਰਕੇ ਉਸਦੇ ਵਿੱਚ ਦੇ ਦੇਣਾ ਹੈ। ਇਸੇ ਤਰ੍ਹਾਂ ਆਪਾਂ ਨੇ ਜਿਵੇਂ ਤੁਹਾਨੂੰ ਦੱਸਿਆ ਸੀ ਉਸੇ ਤਰ੍ਹਾਂ ਆਪਾਂ ਨੇ ਲੜ ਨੂੰ ਖਿੱਚ ਕੇ ਵਿੱਚ ਦੇ ਦੇਣਾ ਹੈ, ਉੱਪਰਲਾ ਲੜ ਥੱਲੇ ਖਿੱਚ ਲੈਣਾ ਹੈ ਜਿਹੜਾ ਆਪਾਂ ਨੇ ਪਹਿਲਾਂ ਲੜ ਚੱਕਿਆ ਸੀ। ਇਸ ਤਰ੍ਹਾਂ ਸਾਰੇ ਲੜਾਂ ਨੂੰ ਆਪਾਂ ਨੇ ਖਿੱਚ ਲੈਣਾ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਇਸ ਇਸੇ ਤਰ੍ਹਾਂ ਆਪਣੇ ਪੇਚਾਂ ਵਿੱਚੋਂ ਪੇਚਾਂ ਵਾਲੀ ਪੱਗ ਤਿਆਰ ਹੋਊਗੀ। ਚੰਗੀ ਤਰ੍ਹਾਂ ਜਿਹੜੇ ਆਪਣੇ ਪੇਚਾਂ ਵਿੱਚੋਂ ਪੇਚ ਬਣਾਉਣੇ ਉਹਨਾਂ ਨੂੰ ਸਾਫ਼ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਪਿੱਛੇ ਤੱਕ ਆਪਣੇ ਪੇਚਾਂ ਵਿੱਚੋਂ ਪੇਚ ਜਿਹੜੇ ਬਣਾਉਣੇ ਹਨ, ਪੇਚਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਸਾਫ਼ ਕਰਕੇ ਲਗਾਉਣਾ ਹੈ, ਜਿਹੜੇ ਆਪਣੇ ਪੇਚ ਦੇਖਣ ਨੂੰ ਸੋਹਣੇ ਲੱਗਣ।
ਚੰਗੀ ਤਰ੍ਹਾਂ ਆਪਾਂ ਨੇ ਜਿਹੜੇ ਪੇਚਾਂ ਪੇਚਾਂ ਵਿੱਚ ਜਿਹੜੇ ਵਲ ਹੋਣਗੇ, ਪੇਚਾਂ ਵਾਲੀ ਪੇਚਾਂ ਦੇ ਵਿੱਚ ਪੇਚਾਂ ਵਾਲੀ ਪੱਗ ਦੇ ਵਿੱਚ ਜਿਹੜੇ ਪੇਚ ਬਣਾਏ ਨੇ, ਉਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਨੇ ਲੜਾਂ ਦੇ ਵਿੱਚ ਦੇਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਚੰਗੀ ਤਰ੍ਹਾਂ ਆਪਾਂ ਨੇ ਜਿਹੜੇ ਪੇਚਾਂ ਵਿੱਚੋਂ ਪੇਚ ਬਣਾਏ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਪੂਰਾ ਸਾਫ਼ ਕਰ ਲੈਣਾ ਹੈ, ਜਿਸ ਨਾਲ ਉਹ ਦੇਖਣ ਨੂੰ ਸੋਹਣੇ ਲੱਗਣਗੇ। ਚੰਗੀ ਤਰ੍ਹਾਂ ਆਪਾਂ ਨੇ ਲੜਾਂ ਨੂੰ ਸਾਫ਼ ਕਰ ਲੈਣਾ, ਸੈੱਟ ਕਰ ਲੈਣਾ। ਜਿਹੜਾ ਕੋਈ ਲੜ ਥੱਲੇ ਆਪਣੇ ਬਾਹਰ ਨਿਕਲੇ, ਉਸ ਨੂੰ ਚੰਗੀ ਤਰ੍ਹਾਂ ਆਪਾਂ ਨੇ ਵਿੱਚ ਨੂੰ ਕਰ ਲੈਣਾ ਹੈ, ਸੈੱਟ ਕਰ ਲੈਣਾ ਹੈ। ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਜਿੰਨਾ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਸ ਨਾਲ ਉਹ ਆਪਣੀ ਇਹ ਪੱਗ ਨੂੰ ਦੇਖ ਕੇ ਆਪਣੀ ਵੀਡੀਓ ਦਾ ਸੋਲਿਊਸ਼ਨ ਕਰ ਸਕਣ। ਅਤੇ ਨੋਟੀਫਿਕੇਸ਼ਨ ਨੂੰ ਜ਼ਰੂਰ ਪ੍ਰੈਸ ਕਰਨਾ, ਬੈਲ ਆਈਕਨ ਨੂੰ ਵੀ, ਤੁਹਾਡੇ ਤੱਕ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਆ ਸਕੇ ਅਤੇ ਉਸ ਨੂੰ ਦੇਖ ਕੇ ਤੁਸੀਂ ਆਪਣੀ ਪੱਗ ਦਾ ਸੋਲਿਊਸ਼ਨ ਕਰ ਸਕੋ। ਚੰਗੀ ਤਰ੍ਹਾਂ ਆਪਾਂ ਨੇ ਪੇਚਾਂ ਨੂੰ ਸੈੱਟ ਕਰ ਲੈਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਆਪਣੀ ਸ਼ੇਪ ਸੈੱਟ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਨੇ ਆਪਣਾ ਪੱਗ ਨੂੰ ਕੰਪਲੀਟ ਕਰਾਂਗੇ। ਪੱਗ ਨੂੰ ਕੰਪਲੀਟ ਕਰਨ ਲਈ ਜਿਹੜਾ ਆਪਾਂ ਨੇ ਕਲਗੀ ਲੜ ਲਗਾਉਣਾ ਹੈ, ਕਲਗੀ ਲੜ ਪੱਗ ਪੈਨ ਨੂੰ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਪੱਗ ਪੈਨ ਨੂੰ ਨੱਕ ਦੀ ਸੇਧ ਵਿੱਚ ਲਗਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਜਿਹੜਾ ਆਪਣਾ ਲੜ ਹੋਊਗਾ, ਉਸ ਦੀ ਪੂਣੀ ਬਣਾ ਕੇ ਉੱਪਰੋਂ ਤੇ ਥੱਲੋਂ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ। ਉੱਪਰੋਂ ਤੇ ਚੰਗੀ ਤਰ੍ਹਾਂ ਥੱਲੋਂ ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਇੱਕ ਤਰ੍ਹਾਂ ਇੱਕ ਟਾਈਪ ਦੀ ਪੂਣੀ ਬਣਾ ਕੇ ਉਸਨੂੰ ਪੂਰਾ ਅੱਖ ਤੋਂ ਅੱਖ ਤੱਕ ਖੋਲ੍ਹ ਲੈਣਾ ਹੈ। ਅੱਖ ਤੱਕ ਖੋਲ੍ਹਣ ਤੋਂ ਬਾਅਦ ਉਸਨੂੰ ਪੂਰਾ ਸਾਫ਼ ਕਰ ਲੈਣਾ ਹੈ। ਉਹਨੂੰ ਪੂਰਾ ਸਾਫ਼ ਕਰਨ ਤੋਂ ਬਾਅਦ ਉੱਪਰ ਤੱਕ ਪੂਰਾ ਸਾਫ਼ ਕਰਨਾ ਹੈ, ਬੈਕ ਤੱਕ। ਸਾਫ਼ ਕਰਨ ਤੋਂ ਬਾਅਦ ਪੱਗ ਪੈਨ ਦੇ ਥੱਲੇ ਲਿਆ ਕੇ ਆਪਣੇ ਘੁਮਾ ਕੇ ਪੱਗ ਪਹਿਨਦੇ ਥੱਲੇ ਲਿਆ ਕੇ ਆਪਣੇ ਘੁਮਾ ਕੇ ਇੱਕ ਟਾਈਪ ਕਲਗੀ ਬਣਾ ਕੇ ਲਗਾ ਦੇਣਾ ਹੈ। ਕਲਗੀ ਕਲਗੀ ਬਣਾ ਕੇ ਲਗਾਉਣ ਤੋਂ ਬਾਅਦ ਆਪਾਂ ਨੇ ਉਹ ਉਹਨੂੰ ਆਪਾਂ ਨੇ ਜਿਹੜੇ ਪੰਜਵਾਂ ਅਤੇ ਛੇਵਾਂ ਅਤੇ ਬੇ ਪੰਜਵੇਂ ਛੇਵੇਂ 'ਤੇ ਜਿਹੜੀ ਬੇਸ 'ਤੇ ਗੱਭੇ ਜਗ੍ਹਾ ਹੋਊਗੀ, ਉਸ 'ਤੇ ਗੱਭੇ ਦੱਬ ਦੇਣਾ ਹੈ, ਜਿਵੇਂ ਕਿ ਵੀਡੀਓ ਵਿੱਚ ਦੇਖ ਰਹੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਸਾਨੂੰ ਹੋਰ ਇਹ ਇਹੋ ਜਿਹੀਆਂ ਹੋਰ ਨਵੀਆਂ ਵੀਡੀਓ ਆਈਏ ਮੋਟੀਵੇਸ਼ਨ ਮਿਲ ਸਕੇ। ਚੰਗੀ ਤਰ੍ਹਾਂ ਆਪਾਂ ਨੇ ਆਪਣੀ ਪੱਗ ਦੀ ਸ਼ੇਪ ਸੈੱਟ ਕਰ ਲੈਣੀ ਹੈ। ਜਿੱਥੋਂ ਕਿਤੋਂ ਆਪਣੀ ਪੱਗ ਵਿੱਚ ਵਾਲ ਹੋਣਗੇ, ਵਾਲਾਂ ਨੂੰ ਸੈੱਟ ਕਰ ਲੈਣਾ ਹੈ। ਇਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਜਿਹੜਾ ਆਪਾਂ ਸਿਰ ਢੱਕਾਂਗੇ, ਸਿਰ ਢੱਕਣ ਲਈ ਦੋਨਾਂ ਬੈਕ ਵਾਲਾ ਲੜ ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਆਪਾਂ ਨੇ ਲਗਾਉਣਾ ਹੈ। ਬੈਕ ਵਾਲਾ ਬੈਕ ਵਾਲਾ ਲੜ ਲਗਾਉਣਾ, ਬੈਕ ਵਾਲਾ ਲੜ ਦੋਨਾਂ ਪਾਸੇ ਤੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਆਪਾਂ ਲਗਾ ਦੇਣਾ ਹੈ। ਜੇ ਤੁਸੀਂ ਸਾਡੇ YouTube channel 'ਤੇ ਨਵੇਂ ਤਾਂ ਸਾਡੇ YouTube channel subscribe ਅਤੇ Facebook page 'ਤੇ ਨਵੇਂ ਤਾਂ ਸਾਡੇ Facebook page ਨੂੰ ਫੋਲੋ ਜ਼ਰੂਰ ਕਰੋ। ਉਸ 'ਤੇ ਅਸੀਂ ਇਹੋ ਜਿਹੀਆਂ ਹੋਰ ਪੱਗਾਂ ਦੇ ਸ਼ਾਰਟ ਜਾਂ ਫੁੱਲ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਤਾਂ ਕਿ ਅਸੀਂ ਹੋਰ ਮੋਟੀਵੇਟ ਹੋ ਸਕੀਏ, ਇਹੋ ਜਿਹੀਆਂ ਹੋਰ ਪੱਗਾਂ ਦੀ ਵੀਡੀਓ ਲੈ ਕੇ ਆਈਏ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਵੀਡੀਓ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।